ਜੋ ਸਾਡੇ ਪਾਣੀਆਂ, ਜ਼ਹਿਰਾਂ, ਕੈਮੀਕਲ ਪਾ ਕੇ ਸਾਡੀਆਂ ਨਸਲਾਂ, ਫਸਲਾਂ, ਸਾਡੀ ਧਰਤੀ, ਆਬੋ ਹਵਾ ਨੂੰ ਜ਼ਹਿਰੀਲਾ ਕਰ ਦਿੱਤਾ ਗਿਆ। ਅਸੀਂ ਰੋਪੜ ਤੋਂ ਸ਼ੁਰੂ ਹੋਏ ਹਿਮਾਚਲ ਦੇ, ਜਿੱਥੋਂ ਹਿਮਾਚਲ ਦੇ ਵਿੱਚੋਂ ਸਤਲੁਜ ਸ਼ੁਰੂ ਹੁੰਦਾ, ਅਨੰਦਪੁਰ ਸਾਹਿਬ, ਫਿਰ ਉਸ ਤੋਂ ਬਾਅਦ ਮੋਹਾਲੀ ਜ਼ਿਲ੍ਹਾ, ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਲੁਧਿਆਣਾ, ਅੱਜ ਮਾਨਸਾ ਜ਼ਿਲ੍ਹੇ ਦੇ ਪਿੰਡਾਂ 'ਚ ਆਏ ਆ। ਸਾਡਾ ਆਉਣ ਦਾ ਮਕਸਦ ਕੀ ਆ ਤੁਹਾਡੇ ਕੋਲੇ? ਨਾ ਅਸੀਂ ਵੋਟਾਂ ਮੰਗਣ ਆਏ ਆ, ਨਾ ਵੋਟਾਂ ਦਾ ਕੋਈ ਵਕਤ ਆ। ਸਾਡਾ ਮਕਸਦ ਹੈ ਕਿ ਆਪਾਂ ਬਹੁਤ ਗਹਿਰੇ ਸੰਕਟ ਫਸ ਚੁੱਕੇ ਆ ਤੇ ਇਹ ਸੰਕਟ ਦਿਨੋਂ ਦਿਨ ਬਹੁਤ ਜ਼ਿਆਦਾ ਗਹਿਰਾ ਹੁੰਦਾ ਤੁਰਿਆ ਜਾਣਾ। ਅਸੀਂ ਹਲੇ ਵੀ ਇਹਨਾਂ ਗੱਲਾਂ ਬਾਰੇ ਸੋਚ ਨਹੀਂ ਰਹੇ। ਆਹ 10 ਦਿਨਾਂ ਦੀ ਪਹਿਲਾਂ ਦੀ ਰਿਪੋਰਟ ਹੈ ਕਿ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਧਰਤੀ ਹੇਠਾਂ ਜਿਹੜਾ ਪਾਣੀ ਉਹ ਪੀਣ ਯੋਗ ਨਹੀਂ ਰਿਹਾ। ਤੁਸੀਂ ਆਪਣਾ ਪਾਣੀ ਪਿੰਡ ਦਾ ਚੈੱਕ ਕਰਾਓਗੇ ਤਾਂ ਇਹ ਪਤਾ ਨਹੀਂ ਕਿਹੜੇ ਕਿਹੜੇ ਕੈਮੀਕਲ ਆ ਚੁੱਕੇ ਆ ਤੇ ਉਹਦਾ ਨਤੀਜਾ ਅਸੀਂ ਦੇਖ ਰਹੇ ਹਾਂ, ਕੈਂਸਰ, ਕਾਲੇ ਪੀਲੀਏ, ਅਟੈਕ ਜਾਂ ਹੋਰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ। ਬੱਚਾ ਸਾਡੇ ਪੈਦਾ ਹੋਣੋਂ ਹਟ ਗਿਆ। ਆਪਾਂ ਟੀਕਿਆਂ ਨਾਲ ਜਵਾਕ ਲੈਣ ਲੱਗ ਗਏ ਆਈਵੀਐਫ ਸੈਂਟਰਾਂ ਦੇ ਵਿੱਚ। ਇਹ ਤੁਸੀਂ ਦੇਖੋਗੇ, ਇਹਦੇ ਨਾਲ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ, ਜਿਵੇਂ ਸਾਡੇ ਗਾਹਾਂ ਵਾਲੇ ਜਵਾਕ ਹੈ, ਇਹਨਾਂ ਦਾ ਗਾਹਾਂ ਜਵਾਕ ਹੀ ਨਹੀਂ ਪੈਦਾ ਹੋਣੇ। ਇਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਪੰਜਾਬ ਦੇ ਵਿੱਚ ਬਣੀ ਜਾਂਦੇ ਆ। ਆਪਣੇ ਕੋਲ ਅਭੀ ਬੈਠਾ ਮੁੰਡਾ ਮਾਨਸਾ ਵਾਲਾ, ਇਹਨੂੰ ਦੱਸ ਰਿਹਾ ਸੀ, ਇਹਨੂੰ ਬਿਮਾਰੀ ਨਹੀਂ ਸਮਝ ਲੱਗ ਰਹੀ ਕਿ ਇਹੋ ਜਿਹੀ ਬਿਮਾਰੀ ਹੈ। ਇਹਦੇ ਬੈਠੇ ਬੈਠੇ ਦੇ ਲੱਤਾਂ ਦੇ ਵਿੱਚੋਂ ਖੂਨ ਨਿਕਲਣ ਲੱਗ ਜਾਂਦਾ। ਜਿਹੜੇ ਡਾਕਟਰਾਂ ਨੂੰ ਵੀ ਸਮਝ ਨਹੀਂ ਪੈ ਰਹੀ ਬਿਮਾਰੀਆਂ ਸਾਨੂੰ ਕਿਹੜੀਆਂ ਲੱਗ ਰਹੀਆਂ ਨੇ, ਔਰ ਉਹਦੇ ਬਾਰੇ ਅਸੀਂ ਚਿੰਤਤ ਨਹੀਂ ਆ, ਨਾ ਸਾਡੇ ਸਿਆਸੀ ਬੰਦੇ ਚਿੰਤਤ ਆ। ਉਹਦਾ ਇਹ ਸੋਚੀ ਜਾਂਦੇ ਆ ਵੀ ਅਸੀਂ ਕੁਰਸੀ ਤੇ ਕਿਵੇਂ ਬੈਠਣਾ ਜਾਂ ਅਸੀਂ ਆਪਣੀ ਕੁਰਸੀ ਨੂੰ ਕਿਵੇਂ ਬਚਾ ਕੇ ਰੱਖਣਾ। ਜਿੰਨੀਆਂ ਵੀ ਪੰਜਾਬ ਮਾਰੂ ਨੀਤੀਆਂ ਨੇ, ਸੈਂਟਰ ਦੀਆਂ ਰੱਖ ਲਓ, ਏਜੰਸੀਆਂ ਦੀਆਂ ਰੱਖ ਲਓ, ਸਾਰੀਆਂ ਪੰਜਾਬ 'ਚ ਲਾਗੂ ਹੋ ਰਹੀਆਂ ਨੇ। ਆਪਾਂ ਚੁੱਪ ਆ, ਨਹੀਂ ਆਪਾਂ ਨੂੰ ਪਤਾ। ਸਿੱਖਿਆ ਨੀਤੀ ਬਹੁਤ ਖਤਰਨਾਕ ਨੀਤੀ ਹੈ। ਕਿਸੇ ਸੱਭਿਆਚਾਰ ਨੂੰ, ਕਿਸੇ ਕੌਮ ਨੂੰ ਜਦੋਂ ਖਤਮ ਕਰਨਾ ਹੈ ਤਾਂ ਉਹਦੀ ਸਿੱਖਿਆ ਦੇ ਉੱਤੇ ਕੰਟਰੋਲ ਕੀਤਾ ਜਾਂਦਾ ਹੈ। ਅੰਗਰੇਜ਼ਾਂ ਨੇ ਵੀ ਇਹੀ ਕੀਤਾ ਸੀ। ਇਸ ਵੇਲੇ ਨਵੀਂ ਸਿੱਖਿਆ ਨੀਤੀ, ਨਿਊ ਐਜੂਕੇਸ਼ਨ ਪਾਲਿਸੀ ਕਹਿੰਦੇ ਆ ਜਿਹਨੂੰ, 2020 ਵਾਲੀ, ਉਹ ਪੰਜਾਬ ਦੇ ਵਿੱਚ ਭਗਵੰਤ ਸਰਕਾਰ ਨੇ ਲਾਗੂ ਕਰਤੀ ਕੇਂਦਰ ਦੇ ਕਹਿਣ ਤੇ। ਜਿੰਨੇ ਦੱਖਣ ਦੇ ਸੂਬੇ ਆ, ਮੈਂ ਉਹਨਾਂ ਸੂਬਿਆਂ 'ਚ ਵੀ ਗਿਆ, ਤਾਮਿਲਨਾਡੂ, ਕਰਨਾਟਕਾ, ਕੇਰਲਾ, ਤੇਲੰਗਾਨਾ, ਆਂਧਰਾ, ਪੱਛਮੀ ਬੰਗਾਲ ਦੀ ਆਪਾਂ ਗੱਲ ਕਰ ਲਈਏ, ਉਹਨਾਂ ਨੇ ਸਿੱਖਿਆ ਨੀਤੀ ਲਾਗੂ ਨਹੀਂ ਕੀਤੀ।
ਪਰ ਇੱਥੇ ਲਾਗੂ ਹੋ ਗਈ ਆ, ਆਪਾਂ ਨੂੰ ਕੋਈ ਪਰਵਾਹ ਨਹੀਂ। ਕੱਲ੍ਹ ਦੀ ਗੱਲ, ਐਮ ਕੇ ਸਟਾਲਿਨ ਮੁੱਖ ਮੰਤਰੀ ਆ ਤਾਮਿਲਨਾਡੂ ਦਾ, ਉਹਨੇ ਜਿਹੜਾ ਬਜਟ ਪੇਸ਼ ਕਰਨਾ, ਉਹਨਾਂ ਨੇ ਬਜਟ ਦਾ ਸੈਸ਼ਨ ਚੱਲਣਾ ਉਹਨਾਂ ਦਾ, ਤਾਂ ਉਹਦੇ ਉੱਤੇ ਜਿਹੜਾ ਰੁਪਈਆ ਲਿਖਿਆ ਹੁੰਦਾ ਹੈ, ਉਹ ਰੁਪਈਆ ਉਹਨਾਂ ਨੇ ਆਪਣੀ ਬੋਲੀ 'ਚ ਲਿਖ ਲਿਆ। ਸਾਡੇ ਇੱਥੇ ਜਬਰੀ ਹਿੰਦੀ ਨੂੰ ਮੜ੍ਹਿਆ ਥੋਪਿਆ ਜਾ ਰਿਹਾ। ਅਸੀਂ ਕੋਈ ਬੋਲੀ ਦਾ ਵਿਰੋਧ ਨਹੀਂ ਕਰਦੇ, ਕੋਈ ਬੋਲੀ ਮਾੜੀ ਨਹੀਂ ਹੈ, ਸਾਰੀਆਂ ਬੋਲੀਆਂ ਸਤਿਕਾਰਯੋਗ ਹੈ, ਪਰ ਪੰਜਾਬ ਦੇ ਵਿੱਚ ਪੰਜਾਬੀ ਨੂੰ ਮਾਰਨਾ ਤੇ ਉਹਦੇ ਲਈ ਵੀ ਚੁੱਪ ਹੈ। ਪੰਜਾਬ ਦੇ ਵਿੱਚ ਪਾਣੀਆਂ ਜ਼ਹਿਰਾਂ ਪਾਤੀਆਂ, ਉਹਦੇ ਲਈ ਵੀ ਚੁੱਪ ਆ। ਸਾਡੇ ਦਰਿਆ ਜ਼ਹਿਰੀਲੇ ਕਰਦੇ, ਧਰਤੀ ਹੇਠਾਂ ਬੋਰ ਕਰਕੇ ਆਪਣੇ ਟਰੈਕਟਰ ਫੈਕਟਰੀਆਂ ਧੌਲੇ ਲੱਗੀ ਆ, ਉਹ ਸਾਰਾ ਪਾਣੀ ਜਿੰਨਾ ਧਰਤੀ ਹੇਠਾਂ ਬੋਰ ਕਰਕੇ ਜ਼ਹਿਰਾਂ ਪਾਈ ਜਾ ਰਹੇ ਆ। ਆ ਝੋਨਾ ਤੁਹਾਡਾ ਹਾਲਾਤ ਦੇਖੋ ਗਾਹਾਂ ਨੂੰ ਕੀ ਬਣਦੇ ਆ, ਇਹ ਨਹੀਂ ਚੱਕਣਾ ਕਿਸੇ ਨੇ। ਕਿੰਨਾ ਚਿਰ ਆਪਾਂ ਇਸ ਤਰ੍ਹਾਂ ਜੂਝੀ ਜਾਵਾਂਗੇ? ਤੇ ਰਹਿੰਦਾ ਖੂੰਹਦਾ ਜਿਹੜੀ ਕਸਰ ਕੱਢੀ ਜਾ ਰਹੀ ਹੈ, ਜਿਹੜੀਆਂ ਤੁਹਾਡੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਲੜਨ ਵਾਲੀਆਂ ਧਿਰਾਂ ਨੇ, ਜਥੇਬੰਦੀਆਂ ਨੇ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਲੋਕਾਂ 'ਚ ਵੀ ਇਹ ਤਾਂ ਜੀ ਰਾਹ ਰੋਕ ਲੈਂਦੇ ਆ ਜੀ, ਇਹ ਤਾਂ ਰੋਜ਼ ਝੰਡੇ ਡੰਡਾ ਪਾਈ ਰੱਖਦੇ ਆ ਜੀ, ਇਹ ਲੋਕਾਂ ਨੂੰ ਤੰਗ ਕਰਦੇ ਆ ਜੀ। ਕਾਰਨ ਕੀ ਵੀ ਜੇ ਜਥੇਬੰਦੀਆਂ ਪਾਸੇ ਹੋਣ ਤਾਂ ਪੰਜਾਬ ਨੂੰ ਦੱਬਣਾ ਸੌਖਾ। ਹੁਣ ਥੋਡਾ 25-26 ਹਜ਼ਾਰ ਕਿੱਲਾ ਪੰਜਾਬ ਦਾ ਸੜਕਾਂ 'ਚ ਰੁਕ ਗਿਆ, ਜਿਹੜੇ ਭਾਰਤਮਾਲਾ ਦੀਆਂ ਸੜਕਾਂ ਨੇ, ਨਵੀਆਂ ਰੇਲ ਦੀਆਂ ਲੀਹਾਂ ਤੇ ਸੜਕਾਂ ਹੋਰ ਕੱਢ ਰਿਹਾ, ਜਾਲ ਵਿਛਾ ਰਹੇ ਆ ਪੂਰੇ ਪੰਜਾਬ 'ਚ। ਜ਼ਮੀਨਾਂ ਤੁਹਾਡੀਆਂ ਘਟ ਰਹੀਆਂ ਨੇ, ਪੂਰੀ ਧਰਤੀ ਦੇ ਉੱਤੇ ਜ਼ਮੀਨ ਘਟ ਰਹੀ ਹੈ ਜਿਹੜੀ ਉਪਜਾਊ ਜ਼ਮੀਨ ਆ, ਤੇ ਆਬਾਦੀ ਵੱਧ ਰਹੀ ਆ। ਹੁਣ ਇਹ ਬਹੁਤ ਚਿਰ ਦੇ ਅਸੀਂ ਲੋਕਾਂ ਨੂੰ ਕਹਿੰਦੇ ਆ ਰਹੇ ਆ ਵੀ ਭਾਈ ਜ਼ਮੀਨਾਂ ਨਾ ਵੇਚੋ, ਜ਼ਮੀਨਾਂ ਨਾ ਵੇਚੋ, ਨਹੀਂ ਸੁਣ ਰਹੇ ਲੋਕ। ਤੁਹਾਨੂੰ ਮੈਂ ਗੱਲ ਦੱਸ ਦਿੰਦਾ, 5 ਸਾਲ ਖੜ੍ਹ ਜਾਓ।